Sarbjit sangrurvi ਦੀ ਕਵਿਤਾ। ਪਹੁੰਚਦਾ ਨਾ ਹੱਥ ਮੇਰਾ ਤੇਰੇ ਤੱਕ ਨੀ, ਤੇਰੇ ਤੱਕ ਨੀ। ਪਹੁੰਚਦਾ ਨਾ ਹੱਥ ਮੇਰਾ ਤੇਰੇ ਤੱਕ ਨੀ, ਤੇਰੇ ਤੱਕ ਨੀ। ਜਿਉਂਦੇ ਹਾਂ ਅਸੀਂ ਤਾਂ, ਜਿਉਂਦੇ ਹਾਂ ਅਸੀਂ ਤਾਂ ਤੈਨੂੰ ਤੱਕ ਤੱਕ ਨੀ, ਤੈਨੂੰ ਤੱਕ ਤੱਕ ਨੀ। ਪਹੁੰਚਦਾ ਨਾ ਹੁਣ ਮੇਰਾ ਹੱਥ ਤੇਰੇ ਤੱਕ ਨੀ, ਹੱਥ ਤੇਰੇ ਤੱਕ ਨੀ। ਪਹੁੰਚਦਾ ਨਾ ਹੱਥ ਮੇਰਾ ਤੇਰੇ ਤੱਕ ਨੀ, ਤੇਰੇ ਤੱਕ ਨੀ। ਜਿਉਂਦੇ ਹਾਂ ਅਸੀਂ ਤਾਂ ਤੈਨੂੰ ਤੱਕ ਤੱਕ ਨੀ।